ਸਤਿ ਸ਼੍ਰੀ ਅਕਾਲ ਜੀ, Gk Punjabikahaniya ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਮੈਂ ਹੈਰਾਨ ਹੋਈ ਕਦੇ ਡਾਕਟਰ ਦੇ ਮੂੰਹ ਵੱਲ ਵੇਖ ਰਹੀ ਸੀ ਤੇ ਕਦੇ ਡਾਕਟਰ ਦੇ ਕਮਰੇ ਤੋਂ ਬਾਹਰ ਇਸ ਗੱਲ ਤੋਂ ਅਣਜਾਣ ਬੈਠੀ ਮੇਰੀ ਅੰਨ੍ਹੀ ਮਾਂ ਬਾਰੇ ਸੋਚ ਰਹੀ ਸੀ ਕਿ ਇਹ ਸਭ ਕੁਝ ਕਿਵੇਂ ਹੋ ਗਿਆ। ਮੇਰਾ ਦਿਲ ਨਹੀਂ ਸੀ ਮੰਨ ਰਿਹਾ ਜੋ ਮੇਰੇ ਕੰਨ ਸੁਣ ਰਹੇ ਸੀ ਕਿ ਉਹ ਸੱਚ ਹੋਵੇਗਾ। ਡਾਕਟਰ ਦੀ ਗੱਲ ਸੁਣ ਕੇ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਇਹ ਸਭ ਕੁਝ ਕਿਵੇਂ ਹੋ ਸਕਦਾ ਹੈ। ਡਾਕਟਰ ਦੇ ਕੈਬਨ ਵਿੱਚ ਬੈਠੀ ਮੇਰੇ ਪਸੀਨੇ ਛੁੱਟ ਰਹੇ ਸਨ ਕਿ ਇਹ ਕਿਵੇਂ ਹੋ ਸਕਦਾ ਹੈ। ਮੈਂ ਆਪਣੇ ਹੱਥਾਂ ਨਾਲ ਹੀ ਆਪਣੇ ਚਿਹਰੇ ਤੋਂ ਪਸੀਨਾ ਸਾਫ਼ ਕਰਿਆ ਤੇ ਘਬਰਾਈ ਹੋਈ ਨੇ ਜਦੋਂ ਡਾਕਟਰ ਦੇ ਹੱਥ ਵਿੱਚੋਂ ਰਿਪੋਰਟ ਲਈ ਤਾਂ ਮੈਂ ਜਲਦੀ-ਜਲਦੀ ਡਾਕਟਰ ਦੇ ਕਮਰੇ ਤੋਂ ਬਾਹਰ ਨਿਕਲ ਕੇ ਬਾਹਰ ਬੈਠੀ ਆਪਣੀ ਅੰਨ੍ਹੀ ਮਾਂ ਦਾ ਹੱਥ ਫੜਿਆ ਤੇ ਉਸ ਕਲੀਨਿਕ ਤੋਂ ਬਾਹਰ ਆ ਗਈ। ਮੇਰੀ ਮਾਂ ਦੀ ਤਬੀਅਤ ਠੀਕ ਨਹੀਂ ਸੀ। ਉਸ ਦਾ ਕੁਝ ਵੀ ਖਾਣ ਨੂੰ ਦਿਲ ਨਹੀਂ ਸੀ ਕਰਦਾ ਤੇ ਉਸ ਨੂੰ ਚੱਕਰ ਆ ਰਹੇ ਸਨ। ਮੈਨੂੰ ਲੱਗਿਆ ਸੀ ਕਿ ਮੇਰੀ ਮਾਂ ਦਾ ਮਾਂ ਦੇ ਪੇਟ ਵਿੱਚ ਕੋਈ ਨੁਕਸ ਹੋਵੇਗਾ, ਇਸ ਕਰਕੇ ਹੀ ਇਹ ਸਭ ਕੁਝ ਹੋ ਰਿਹਾ ਸੀ। ਜਿਸ ਦਾ ਉਸ ਦਾ ਜੀਅ ਕੱਚਾ-ਕੱਚਾ ਹੁੰਦਾ ਸੀ ਤੇ ਉਸ ਨੂੰ ਭੁੱਖ ਨਹੀਂ ਸੀ ਲੱਗ ਰਹੀ। ਇਸ ਕਰਕੇ ਹੀ ਮੈਂ ਸੋਚਿਆ ਕਿ ਮੈਂ ਡਾਕਟਰ ਕੋਲ ਜਾ ਕੇ ਹੀ ਮਾਂ ਦਾ ਚੈੱਕਅਪ ਕਰਵਾਵਾਂਗੀ, ਪਰ ਜਿਹੜੀ ਗੱਲ ਮੈਨੂੰ ਡਾਕਟਰ ਨੇ ਦੱਸੀ ਉਹ ਤਾਂ ਸੁਣ ਕੇ ਮੇਰੇ ਹੋਸ਼ ਹੀ ਉੱਡ ਗਏ। ਡਾਕਟਰ ਨੇ ਮੈਨੂੰ ਇਕੱਲੀ ਨੂੰ ਆਪਣੇ ਕੈਬ ਕਮਰੇ ਵਿੱਚ ਬੁਲਾਇਆ ਸੀ। ਮੇਰੀ ਮਾਂ ਬਾਹਰ ਬੈਠੀ ਸੀ। ਮੈਨੂੰ ਡਾਕਟਰ ਨੇ ਬਹੁਤ ਹੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਗੱਲ ਦੱਸੀ ਕਿ ਇਸ ਉਮਰ ਵਿੱਚ ਮੇਰੀ ਮਾਂ ਕਿਵੇਂ ਪ੍ਰੈਗਨੈਂਟ ਹੋ ਗਈ। ਮੈਂ ਤਾਂ ਇਹ ਸੁਣ ਕੇ ਹੀ ਪਰੇਸ਼ਾਨ ਹੋ ਰਹੀ ਸੀ, ਪਰ ਡਾਕਟਰ ਦੀ ਰਿਪੋਰਟ ਮੈਂ ਜਦੋਂ ਆਪਣੇ ਅੱਖੀਂ ਵੇਖੀ ਤਾਂ ਮੈਨੂੰ ਫਿਰ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ। ਮੈਂ ਚੁੱਪਚਾਪ ਉਸ ਕਲੀਨਿਕ ਤੋਂ ਬਾਹਰ ਨਿਕਲੀ ਤੇ ਆਪਣੀ ਮਾਂ ਨੂੰ ਗੁੰਮ-ਸੁੰਮ ਜਿਹੀ ਹੋਈ ਘਰ ਲੈ ਆਈ ਕਿ ਆਖਿਰ ਉਹ ਕੌਣ ਹੈ ਹੋ ਸਕਦਾ ਹੈ ਜਿਸ ਨੇ ਮੇਰੀ ਮਾਂ ਨਾਲ ਇੰਨਾ ਘਟੀਆ ਕੰਮ ਕਰਿਆ ਸੀ। ਇੰਨੀ ਗੰਦੀ ਹਰਕਤ ਕੌਣ ਕਰ ਸਕਦਾ ਸੀ? ਮੇਰੇ ਘਰ ਵਿੱਚ ਸਿਰਫ ਤਿੰਨ ਹੀ ਮਰਦ ਸਨ, ਮੇਰਾ ਪਤੀ, ਮੇਰਾ ਸਹੁਰਾ ਅਤੇ ਮੇਰਾ ਦਿਓਰ। ਮੇਰਾ ਤਾਂ ਇਹੀ ਗੱਲ ਸੋਚ-ਸੋਚ ਕੇ ਦਿਮਾਗ ਘੁੰਮ ਗਿਆ ਸੀ ਕਿ ਇਹ ਆਖਿਰ ਸਭ ਕੁਝ ਕਿਸ ਨੇ ਕਰਿਆ ਸੀ, ਕਿਉਂਕਿ ਮੇਰੀ ਮਾਂ ਤਾਂ ਹਰ ਵਕਤ ਮੇਰੇ ਕੋਲ ਹੀ ਰਹਿੰਦੀ ਸੀ। ਜਦੋਂ ਮੈਂ ਦਿਨ ਦੇ ਟਾਈਮ ਕੰਮ ਕਰਦੀ ਸੀ ਤਾਂ ਮੈਂ ਮਾਂ ਮੇਰੇ ਕੋਲ ਹੀ ਆ ਕੇ ਬੈਠ ਜਾਂਦੀ ਸੀ। ਜਦੋਂ ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤਾਂ ਮਾਂ ਮੇਰੇ ਕੋਲ ਕੁਰਸੀ ਤੇ ਬੈਠ ਜਾਂਦੀ ਸੀ। ਪੂਰਾ ਦਿਨ ਨਾ ਤਾਂ ਘਰ ਵਿੱਚ ਮੇਰਾ ਪਤੀ ਹੁੰਦਾ ਸੀ ਤੇ ਨਾ ਹੀ ਮੇਰਾ ਦਿਓਰ। ਮੇਰਾ ਸਹੁਰਾ ਵੀ ਘਰ ਵਿੱਚ ਬਹੁਤ ਘੱਟ ਰਹਿੰਦਾ ਸੀ, ਕਿਉਂਕਿ ਉਹ ਦਿਨ ਦੇ ਟਾਈਮ ਬਾਹਰ ਬਜ਼ੁਰਗਾਂ ਕੋਲ ਚਲੇ ਜਾਂਦੇ ਸਨ ਤੇ ਰਾਤ ਨੂੰ ਹੀ ਘਰ ਵਾਪਸ ਆਉਂਦੇ ਸਨ, ਕਿਉਂਕਿ ਮੇਰੀ ਸੱਸ ਮਰੀ ਨੂੰ ਦਸ ਸਾਲ ਹੋ ਗਏ ਸਨ। ਮੇਰੇ ਸਹੁਰੇ ਨੇ ਦੂਜਾ ਵਿਆਹ ਨਹੀਂ ਸੀ ਕਰਵਾਇਆ।
ਮੇਰਾ ਪਤੀ ਮੇਰੀ ਤੇ ਮੇਰੀ ਮਾਂ ਦੀ ਬਹੁਤ ਇੱਜ਼ਤ ਕਰਦਾ ਸੀ। ਮੇਰਾ ਦਿਓਰ ਵੀ ਬਹੁਤ ਸਮਝਦਾਰ ਸੀ। ਉਹ ਮੇਰੇ ਨਾਲ ਵੀ ਕੰਮ ਤੋਂ ਬਿਨਾਂ ਕੋਈ ਵੀ ਗੱਲਬਾਤ ਨਹੀਂ ਸੀ ਕਰਦਾ ਤੇ ਮੇਰੀ ਮਾਂ ਨੂੰ ਵੀ ਸਿਰਫ ਕਦੇ ਕਦਾਈ ਹੀ ਬੁਲਾਉਂਦਾ ਸੀ। ਬਸ ਮੇਰਾ ਦਿਓਰ ਮੇਰੀ ਮਾਂ ਨੂੰ ਉਸ ਦਾ ਹਾਲ ਚਾਲ ਪੁੱਛ ਲੈਂਦਾ ਸੀ ਤੇ ਉਸ ਤੋਂ ਬਿਨਾਂ ਉਹ ਕਦੇ ਵੀ ਮੇਰੀ ਮਾਂ ਦੇ ਕੋਲ ਤੱਕ ਨਹੀਂ ਸੀ ਗਿਆ। ਮੇਰੇ ਪਾਪਾ ਦੀ ਮੌਤ ਨੂੰ ਦੋ ਸਾਲ ਹੋ ਗਏ ਸਨ। ਮੇਰੇ ਲਈ ਰਿਸ਼ਤੇ ਬਹੁਤ ਆਏ ਸਨ, ਪਰ ਮੇਰੀ ਇੱਕ ਹੀ ਸ਼ਰਤ ਸੀ ਕਿ ਮੈਂ ਜਿੱਥੇ ਵੀ ਵਿਆਹ ਕੇ ਜਾਵਾਂਗੀ, ਮੇਰੀ ਅੰਨ੍ਹੀ ਮਾਂ ਵੀ ਮੇਰੇ ਨਾਲ ਹੀ ਜਾਵੇਗੀ, ਕਿਉਂਕਿ ਮੇਰੀ ਮਾਂ ਦੀ ਸਾਂਭ ਸੰਭਾਲ ਕਰਨ ਵਾਲਾ ਘਰ ਵਿੱਚ ਹੋਰ ਕੋਈ ਨਹੀਂ ਸੀ ਤੇ ਮੈਂ ਹੀ ਆਪਣੀ ਮਾਂ ਦੀ ਸੰਭਾਲ ਤੇ ਦੇਖਭਾਲ ਕਰਦੀ ਸੀ ਤੇ ਮੈਂ ਆਪਣੀ ਮਾਂ ਨੂੰ ਇਕੱਲਾ ਨਹੀਂ ਸੀ ਛੱਡ ਸਕਦੀ। ਇਹੀ ਕਾਰਨ ਸੀ ਕਿ ਹਜੇ ਤੱਕ ਮੇਰਾ ਵਿਆਹ ਨਹੀਂ ਸੀ ਹੋਇਆ, ਕਿਉਂਕਿ ਜਿਸ ਘਰ ਵਿੱਚ ਪਹਿਲਾਂ ਹੀ ਲੜਕੇ ਦੀ ਮਾਂ ਹੁੰਦੀ ਸੀ, ਉਹ ਕਦੇ ਨਹੀਂ ਸੀ ਚਾਹੁੰਦੀ ਕਿ ਮੇਰੀ ਮਾਂ ਉਹਨਾਂ ਦੇ ਘਰ ਆਵੇ। ਜਿਸ ਘਰ ਵਿੱਚ ਮੇਰਾ ਰਿਸ਼ਤਾ ਹੋਇਆ ਸੀ, ਇਹਨਾਂ ਦੇ ਘਰ ਵਿੱਚ ਕੋਈ ਵੀ ਹੋਰ ਔਰਤ ਨਹੀਂ ਸੀ, ਬਸ ਤਿੰਨ ਮਰਦ ਹੀ ਸਨ, ਮੇਰਾ ਸਹੁਰਾ, ਮੇਰਾ ਪਤੀ ਤੇ ਉਸਦਾ ਛੋਟਾ ਭਰਾ। ਜਦੋਂ ਮੈਂ ਵਿਆਹ ਕੇ ਆਪਣੇ ਸਹੁਰੇ ਘਰ ਘਰ ਆਈ ਤਾਂ ਇੱਕ ਕਮਰਾ ਮੇਰੀ ਮਾਂ ਲਈ ਅਲੱਗ ਤੋਂ ਹੀ ਦਿੱਤਾ ਗਿਆ ਸੀ। ਮੇਰੀ ਮੇਰਾ ਪਤੀ ਮੇਰੀ ਮਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀ। ਮੇਰਾ ਦਿਓਰ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ, ਉਹ ਜ਼ਿਆਦਾ ਟਾਈਮ ਘਰ ਤੋਂ ਬਾਹਰ ਹੀ ਰਹਿੰਦਾ ਸੀ। ਮੈਨੂੰ ਤਾਂ ਘਰ ਵਿੱਚ ਇਸ ਤਰ੍ਹਾਂ ਦਾ ਕਿਸੇ ਤੇ ਕੋਈ ਸ਼ੱਕ ਨਹੀਂ ਸੀ ਕਿ ਮੇਰੇ ਆਪਣੇ ਹੀ ਘਰ ਵਿੱਚ ਇਹਨਾਂ ਤੇ ਮੈਂ ਸ਼ੱਕ ਕਰਦੀ, ਪਰ ਜੋ ਰਿਪੋਰਟ ਮੇਰੇ ਹੱਥ ਵਿੱਚ ਸੀ, ਉਹ ਮੈਨੂੰ ਕੁਝ ਹੋਰ ਹੀ ਸਮਝਾ ਰਹੀ ਸੀ। ਜਦੋਂ ਰਿਪੋਰਟ ਡਾਕਟਰ ਨੇ ਮੈਨੂੰ ਦੱਸੀ ਤਾਂ ਉਦੋਂ ਮੇਰੇ ਦਿਮਾਗ ਵਿੱਚ ਸਾਡੇ ਘਰ ਦੇ ਮਰਦਾਂ ਦਾ ਹੀ ਖਿਆਲ ਆਇਆ ਸੀ। ਮੈਂ ਤਾਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਗਈ ਸੀ। ਮੇਰਾ ਪਤੀ ਸੁਭਾਅ ਦਾ ਵੀ ਵਧੀਆ ਇਨਸਾਨ ਸੀ। ਉਹ ਮੇਰਾ ਤੇ ਮੇਰੀ ਮਾਂ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਜੋ ਕੁਝ ਮੇਰੀ ਮਾਂ ਨਾਲ ਹੋਇਆ ਸੀ, ਜੇ ਮੈਂ ਆਪਣੇ ਸਹੁਰੇ ਘਰ ਵਿੱਚ ਕਿਸੇ ਨੂੰ ਪੁੱਛਦੀ ਜਾਂ ਆਪਣੇ ਪਤੀ ਤੋਂ ਪੁੱਛਦੀ ਤਾਂ ਮਾਂ ਦੇ ਨਾਲ ਨਾਲ ਮੈਨੂੰ ਵੀ ਉਸ ਘਰ ਵਿੱਚੋਂ ਕੱਢ ਦੇਣਾ ਸੀ। ਮੈਂ ਜਦੋਂ ਘਰ ਪਹੁੰਚੀ ਤਾਂ ਮੈਂ ਆਪਣੀ ਮਾਂ ਨੂੰ ਵੀ ਕੁਝ ਨਾ ਦੱਸਿਆ। ਜੇ ਮੈਂ ਆਪਣੀ ਮਾਂ ਨੂੰ ਅਸਲੀ ਗੱਲ ਦੱਸ ਦਿੰਦੀ ਤਾਂ ਮੇਰੀ ਮਾਂ ਦਾ ਬੀ ਪੀ ਹਾਈ ਹੋ ਜਾਣਾ ਸੀ। ਮੇਰਾ ਦਿਮਾਗ ਤਾਂ ਕੰਮ ਕਰਨਾ ਬੰਦ ਕਰ ਗਿਆ ਸੀ। ਮੈਂ ਕਿਸ ਤੇ ਸ਼ੱਕ ਕਰਦੀ, ਕੌਣ ਸੀ ਜਿਸ ਨੇ ਇੰਨੀ ਘਟੀਆ ਹਰਕਤ ਕਰੀ ਸੀ? ਜਦੋਂ ਮੈਂ ਘਰ ਆਈ ਤਾਂ ਮੈਂ ਆਪਣੀ ਮਾਂ ਦੇ ਕਮਰੇ ਵਿੱਚ ਆਪਣੀ ਮਾਂ ਦੇ ਕੋਲ ਹੀ ਬੈਠ ਗਈ। ਜਦੋਂ ਮੈਂ ਆਪਣੀ ਮਾਂ ਕੋਲ ਚੁੱਪਚਾਪ ਬੈਠੀ ਸੀ ਤਾਂ ਮੇਰੀ ਮਾਂ ਮੈਨੂੰ ਪੁੱਛਣ ਲੱਗੀ ਕਿ ਕੀ ਗੱਲ ਹੈ ਪੁੱਤ, ਤੂੰ ਬੋਲਦੀ ਕਿਉਂ ਨਹੀਂ? ਡਾਕਟਰ ਨੇ ਕੀ ਕਿਹਾ? ਕਿਉਂਕਿ ਮੈਂ ਬਹੁਤ ਗੱਲਾਂ ਕਰਦੀ ਸੀ ਤੇ ਕਦੇ ਵੀ ਚੁੱਪ ਕਰਕੇ ਬੈਠਣ ਵਾਲੀ ਕੁੜੀ ਨਹੀਂ ਸੀ। ਮੈਂ ਹਮੇਸ਼ਾ ਹੀ ਆਪਣੀ ਮਾਂ ਦੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਰਹਿੰਦੀ ਸੀ, ਪਰ ਅੱਜ ਦੀ ਘਟਨਾ ਨੇ ਜੋ ਮੇਰੀ ਮਾਂ ਨੂੰ ਵੀ ਪਰੇਸ਼ਾਨ ਕਰ ਦਿੱਤਾ ਸੀ। ਮੇਰੀ ਮਾਂ ਕਹਿਣ ਲੱਗੀ, ਤੂੰ ਇੰਨੀ ਚੁੱਪ ਕਿਉਂ ਹੈ, ਮੈਨੂੰ ਗੱਲ ਤਾਂ ਦੱਸ।
ਡਾਕਟਰ ਨੇ ਕੀ ਕਿਹਾ ਕਿ ਤੂੰ ਚੁੱਪ ਹੀ ਹੋ ਗਈ? ਮੈਂ ਆਪਣੀ ਮਾਂ ਨੂੰ ਕੀ ਦੱਸਦੀ, ਮੇਰਾ ਤਾਂ ਜ਼ੁਬਾਨ ਹੀ ਬੰਦ ਹੋ ਗਈ ਸੀ। ਫਿਰ ਮੈਂ ਆਪਣੀ ਮਾਂ ਕੁਝ ਨਹੀਂ, ਮੈਂ ਤਾਂ ਵੈਸੇ ਹੀ ਚੁੱਪ ਸੀ।
ਮਾਂ ਨੂੰ ਕਿਹਾ ਕਿ।
ਡਾਕਟਰ ਨੇ ਦਵਾਈ ਦਿੱਤੀ ਆ ਤੇ ਤੁਸੀਂ ਜਲਦੀ ਠੀਕ ਹੋ ਜਾਓਗੇ। ਮਾਂ, ਤੁਸੀਂ ਆਰਾਮ ਕਰੋ। ਇੰਨਾ ਕਹਿ ਕੇ ਮੈਂ ਆਪਣੀ ਮਾਂ ਨੂੰ ਬੈੱਡ ਤੇ ਪਾ ਦਿੱਤਾ ਤੇ ਰਸੋਈ ਵਿੱਚ ਦੁਪਹਿਰ ਦਾ ਖਾਣਾ ਬਣਾਉਣ ਲਈ ਚਲੀ ਗਈ। ਪਰ ਖਾਣਾ ਬਣਾਉਂਦੇ ਟਾਈਮ ਵੀ ਮੇਰੇ ਦਿਮਾਗ ਵਿੱਚ ਮੇਰੇ ਮਾਂ ਦੇ ਹੀ ਖਿਆਲ ਆ ਰਿਹਾ ਸੀ। ਮੇਰੀ ਮਾਂ ਅੰਨ੍ਹੀ ਜ਼ਰੂਰ ਸੀ, ਪਰ ਕੋਈ ਵੀ ਉਸਦੇ ਨੇੜੇ ਜਾਂਦਾ ਸੀ ਤਾਂ ਉਹ ਮਹਿਸੂਸ ਕਰਦੀ ਸੀ। ਪਰ ਮੇਰੇ ਦਿਮਾਗ ਵਿੱਚ ਇਹੀ ਗੱਲ ਵੱਜ ਰਹੀ ਸੀ ਕਿ ਆਖਿਰ ਸਾਡੇ ਘਰ ਦੇ ਤਿੰਨਾਂ ਮਰਦਾਂ ਵਿੱਚੋਂ ਕੌਣ ਸੀ ਜੋ ਮੇਰੀ ਮਾਂ ਦੀ ਇਸ ਹਾਲਤ ਦਾ ਜ਼ਿੰਮੇਵਾਰ ਸੀ? ਆਖਿਰ ਕੌਣ ਹੋ ਸਕਦਾ ਸੀ ਜਿਸ ਨੇ ਮੇਰੀ ਮਾਂ ਦਾ ਇਹ ਹਾਲ ਕਰਿਆ ਸੀ? ਮੇਰੀਆਂ ਅੱਖਾਂ ਮੂਹਰੇ ਘਰ ਦੇ ਤਿੰਨੋਂ ਮਰਦ ਘੁੰਮ ਰਹੇ ਸਨ, ਮੇਰਾ ਸਹੁਰਾ ਜਾਂ ਮੇਰਾ ਦਿਓਰ। ਮੇਰੇ ਦਿਮਾਗ ਵਿੱਚ ਇਹੀ ਸੋਚ-ਸੋਚ ਕੇ ਕੇ ਘੁੰਮ ਰਿਹਾ, ਇਹੀ ਗੱਲ ਘੁੰਮ ਰਹੀ ਸੀ। ਮੇਰਾ ਤਾਂ ਸੋਚ-ਸੋਚ ਕੇ ਬੁਰਾ ਹਾਲ ਹੋ ਗਿਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ, ਇਸ ਗੱਲ ਨੂੰ ਮੈਂ ਕਿਸ ਦੇ ਕੋਲ ਕਰਾਂ ਕਿ ਮੇਰੀ ਮੁਸੀਬਤ ਦਾ ਹੱਲ ਹੋ ਸਕੇ। ਮੇਰਾ ਪਤੀ ਆਪਣੇ ਪਾਪਾ ਅਤੇ ਛੋਟੇ ਭਰਾ ਬਾਰੇ ਇਸ ਤਰ੍ਹਾਂ ਦੀ ਗੱਲ ਸੁਣ ਨਹੀਂ ਸੀ ਸਕਦਾ ਤੇ ਉਹ ਮੇਰੀ ਗੱਲ ਤੇ ਯਕੀਨ ਵੀ ਕਿਵੇਂ ਕਰਦੇ? ਮੇਰੇ ਕੋਲ ਇਹਦਾ ਕੋਈ ਵੀ ਸਬੂਤ ਨਹੀਂ ਸੀ ਤੇ ਆਪਣੀ ਮਾਂ ਨਾਲ ਕਿਵੇਂ ਗੱਲ ਕਰਦੀ, ਕਿਵੇਂ ਉਸ ਨੂੰ ਦੱਸਦੀ ਕਿ ਮਾਂ, ਤੂੰ ਇਸ ਉਮਰ ਵਿੱਚ ਪ੍ਰੈਗਨੈਂਟ ਹੈ। ਪਰ ਮੇਰਾ ਪਤੀ ਅੱਜ ਜਦੋਂ ਕੰਮ ਤੋਂ ਵਾਪਸ ਆਇਆ ਤਾਂ ਉਹ ਮੇਰੇ ਲਈ ਕੁਝ ਸਮਾਨ ਲੈ ਕੇ ਆਏ, ਜਿਸ ਵਿੱਚ ਕੁਝ ਚੂੜੀਆਂ ਤੇ ਮੇਰਾ ਸੂਟ ਸੀ। ਮੈਂ ਤਾਂ ਆਪਣੇ ਪਤੀ ਵੱਲੋਂ ਲਿਆਂਦਾ ਗਿਆ ਉਹ ਸਮਾਨ ਨੂੰ ਦੇਖ ਕੇ ਖੁਸ਼ ਵੀ ਨਾ ਹੋਈ। ਆਖਰ ਮੈਂ ਕਿਵੇਂ ਖੁਸ਼ ਹੁੰਦੀ, ਕਿਉਂਕਿ ਮੈਂ ਤਾਂ ਇੱਕ ਬਹੁਤ ਵੱਡੀ ਮੁਸੀਬਤ ਵਿੱਚ ਸੀ। ਮੈਨੂੰ ਚੁੱਪ ਦੇਖ ਕੇ ਮੇਰਾ ਪਤੀ ਮੈਨੂੰ ਮੇਰੇ ਤੋਂ ਪੁੱਛਣ ਲੱਗੇ ਕਿ ਕੀ ਗੱਲ ਹੈ ਅਮਨ, ਤੂੰ ਚੁੱਪ ਕਿਉਂ ਆ? ਤੇਰੀ ਸਿਹਤ ਤਾਂ ਠੀਕ ਹੈ? ਉਹ ਮੇਰੇ ਤੇ ਲਗਾਤਾਰ ਸਵਾਲ ਕਰ ਰਹੇ ਸਨ। ਮੈਂ ਆਖਿਰ ਕੀ ਜਵਾਬ ਦਿੰਦੀ? ਫਿਰ ਮੈਂ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੈ, ਇਸ ਕਰਕੇ ਮੇਰਾ ਬੋਲਣ ਨੂੰ ਦਿਲ ਨਹੀਂ ਕਰਦਾ। ਤੇ ਉਹ ਮੈਨੂੰ ਕਹਿਣ ਲੱਗੇ ਕਿ ਪਹਿਲਾਂ ਤੂੰ ਖਾਣਾ ਖਾ ਲੈ, ਉਸ ਤੋਂ ਬਾਅਦ ਦਵਾਈ ਲੈ ਲਵੀਂ। ਤੇ ਉਹ ਮੈਨੂੰ ਕਹਿੰਦੇ ਕਿ ਅੱਜ ਮੈਂ ਤਾਂ ਕੰਮ ਤੋਂ ਜਲਦੀ ਆਇਆ ਸੀ ਕਿ ਅੱਜ ਆਪਾਂ ਬਾਹਰ ਘੁੰਮਣ ਲਈ ਜਾਵਾਂਗੇ, ਤੂੰ ਜਲਦੀ ਜਲਦੀ ਖਾਣਾ ਖਾ ਲੈ, ਪਰ ਤੇਰੀ ਤਾਂ ਸਿਹਤ ਠੀਕ ਨਹੀਂ, ਤੂੰ ਖਾਣਾ ਖਾ ਕੇ ਦਵਾਈ ਲੈ ਕੇ ਕਮਰੇ ਵਿੱਚ ਜਾ ਕੇ ਆਰਾਮ ਕਰ ਲੈ। ਜਦੋਂ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਮੈਂ ਆਪਣੇ ਪਤੀ ਨੂੰ ਕਿਹਾ ਕਿ ਰਵੀ, ਅੱਜ ਮੰਮੀ ਦੀ ਸਿਹਤ ਠੀਕ ਨਹੀਂ, ਮੈਂ ਮੰਮੀ ਦੇ ਨਾਲ ਹੀ ਰਾਤ ਨੂੰ ਸੌਵਾਂਗੀ। ਜਦੋਂ ਮੈਂ ਮਾਂ ਦੇ ਕਮਰੇ ਵਿੱਚ ਜਾਣ ਦੀ ਗੱਲ ਕਹੀ ਤਾਂ ਮੇਰੇ ਤਾਂ ਮੇਰੇ ਪਤੀ ਨੇ ਕਿਹਾ ਠੀਕ ਹੈ। ਉਸਨੇ ਵੀ ਕੋਈ ਕੋਈ ਇਤਰਾਜ਼ ਨਹੀਂ ਸੀ ਤੇ ਉਹ ਕਹਿਣ ਲੱਗੇ ਕਿ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਜੇ ਮਾਂ ਦੀ ਸਿਹਤ ਠੀਕ ਨਹੀਂ ਤੇ ਤੂੰ ਉਹਨਾਂ ਕੋਲ ਜਾ ਕੇ ਸੌਂ ਸਕਦੀ ਹੈ ਤੇ ਮਾਂ ਨੂੰ ਵੀ ਦਵਾਈ ਟਾਈਮ ਤੇ ਦੇ ਦੇਵੀਂ। ਮੇਰਾ ਪਤੀ ਰਵੀ ਬਹੁਤ ਵਧੀਆ ਇਨਸਾਨ ਸੀ। ਉਹਨਾਂ ਨੇ ਕਦੇ ਵੀ ਮੇਰੇ ਨਾਲ ਗੁੱਸੇ ਵਿੱਚ ਕੋਈ ਗੱਲ ਨਹੀਂ ਸੀ ਕਰੀ।
ਉਹ ਬਹੁਤ ਹੀ ਨਰਮ ਦਿਲ ਇਨਸਾਨ ਸਨ। ਮੈਂ ਜਦੋਂ ਆਪਣੀ ਮਾਂ ਦੇ ਕਮਰੇ ਵਿੱਚ ਗਈ ਤਾਂ ਮਾਂ ਸੌਂ ਰਹੀ ਸੀ, ਪਰ ਮੇਰੀ ਮਾਂ ਰਾਤ ਨੂੰ ਸੁੱਤੀ ਪਈ ਵੀ ਉੱਚੀ ਉੱਚੀ ਰੌਲਾ ਪਾ ਰਹੀ ਸੀ। ਮਾਂ ਦਾ ਨੀਂਦ ਵਿੱਚ ਇਸ ਤਰ੍ਹਾਂ ਰੌਲਾ ਪਾਉਣਾ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਨੂੰ ਉਸ ਰਾਤ ਸਾਰੀ ਰਾਤ ਨੀਂਦ ਨਾ ਆਈ। ਮੈਨੂੰ ਇੰਤਜ਼ਾਰ ਸੀ ਕਿ ਉਹ ਆਦਮੀ ਜ਼ਰੂਰ ਆਵੇਗਾ ਜਿਸ ਨੇ ਮੇਰੀ ਮਾਂ ਨਾਲ ਇਹ ਘਟੀਆ ਕੰਮ ਕਰਿਆ ਸੀ, ਪਰ ਉਸ ਰਾਤ ਕਮਰੇ ਵਿੱਚ ਕੋਈ ਨਾ ਆਇਆ। ਪਤਾ ਨਹੀਂ ਮੇਰੀ ਕਦੋਂ ਅੱਖ ਲੱਗ ਗਈ ਤੇ ਜਦੋਂ ਸਵੇਰ ਹੋਈ ਮੈਨੂੰ ਜਾਗ ਆਈ ਤੇ ਮੈਂ ਉੱਠ ਕੇ ਘਰ ਦੇ ਕੰਮਕਾਜ ਕਰਨੇ ਸ਼ੁਰੂ ਕਰ ਦਿੱਤੇ ਤੇ ਫਿਰ ਨਾਸ਼ਤਾ ਤਿਆਰ ਕਰਿਆ। ਨਾਸ਼ਤਾ ਕਰਕੇ ਮੇਰਾ ਦਿਓਰ ਤੇ ਮੇਰਾ ਪਤੀ ਦੋਵੇਂ ਚਲੇ ਗਏ। ਸਹੁਰਾ ਵੀ ਆਪਣੇ ਕਮਰੇ ਵਿੱਚ ਚਲਾ ਗਿਆ ਤੇ ਮੈਂ ਆਪਣੀ ਮਾਂ ਨੂੰ ਆਪਣੇ ਕਮਰੇ ਵਿੱਚ ਲੈ ਆਈ ਤੇ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਤੇਰੇ ਕਮਰੇ ਵਿੱਚ ਰਾਤ ਨੂੰ ਕੋਈ ਆਉਂਦਾ ਸੀ ਤੇਰੇ ਕੋਲ? ਜਦੋਂ ਮੈਂ ਆਪਣੀ ਮਾਂ ਤੋਂ ਇਹ ਪੁੱਛਿਆ ਤਾਂ ਮਾਂ ਨੇ ਜੋ ਦੱਸਿਆ ਉਹ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੇਰਾ ਸ਼ੱਕ ਮੇਰੇ ਸਹੁਰੇ ਤੇ ਸੀ, ਕਿਉਂਕਿ ਉਹੀ ਸਾਰਾ ਦਿਨ ਘਰ ਵਿੱਚ ਰਹਿੰਦੇ ਸਨ। ਪਰ ਫਿਰ ਮੇਰੇ ਦਿਮਾਗ ਵਿੱਚ ਖਿਆਲ ਆਇਆ ਕਿ ਮੇਰਾ ਸਹੁਰਾ ਤਾਂ ਸਾਰਾ ਦਿਨ ਪਾਠ ਪੂਜਾ ਕਰਦਾ ਰਹਿੰਦਾ ਹੈ। ਮੇਰਾ ਦਿਲ ਤਾਂ ਜ਼ੋਰ-ਜ਼ੋਰ ਦੀ ਧੜਕਣ ਲੱਗਿਆ ਤੇ ਮੈਂ ਘਬਰਾ ਗਈ ਕਿ ਮੈਂ ਤਾਂ ਇਹੀ ਸੋਚ ਰਹੀ ਸੀ ਕਿ ਮੇਰਾ ਸਹੁਰਾ ਤਾਂ ਸਾਰਾ ਦਿਨ ਪਾਠ ਪੂਜਾ ਕਰਦਾ। ਫਿਰ ਦੂਜੇ ਹੀ ਪਲ ਮੇਰਾ ਖਿਆਲ ਆਇਆ ਕਿ ਮੇਰਾ ਦਿਓਰ, ਕਿਉਂਕਿ ਉਹ ਅੱਧੀ ਅੱਧੀ ਰਾਤ ਤੱਕ ਜਾਗਦਾ ਰਹਿੰਦਾ ਸੀ। ਮੇਰੇ ਦਿਓਰ ਦੇ ਕਮਰੇ ਵਿੱਚ ਰਾਤ ਨੂੰ ਟੀਵੀ ਦੀ ਆਵਾਜ਼ ਅੱਧੀ ਅੱਧੀ ਰਾਤ ਤੱਕ ਆਉਂਦੀ ਰਹਿੰਦੀ ਸੀ। ਇੱਕ ਵਾਰ ਮੇਰੇ ਦਿਓਰ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਤਾਂ ਆਪਣੀ ਮਾਂ ਤੇ ਗਏ ਹੋ, ਜਿੰਨੀ ਸੋਹਣੀ ਤੁਹਾਡੀ ਮਾਂ ਹੈ ਓਨੇ ਹੀ ਸੋਹਣੇ ਭਾਬੀ ਤੁਸੀਂ ਹੋ। ਉਹ ਤਾਂ ਤੁਹਾਡੀ ਮਾਂ ਦੀ ਬਜਾਏ ਤੁਹਾਡੀ ਵੱਡੀ ਭੈਣ ਲੱਗਦੀ ਹੈ। ਇਹ ਗੱਲ ਮੇਰੇ ਦਿਓਰ ਨੇ ਮੇਰੇ ਵਿਆਹ ਤੋਂ ਦੋ ਦਿਨ ਬਾਅਦ ਹੀ ਕਹੀ ਸੀ। ਉਸ ਟਾਈਮ ਮੈਂ ਉਸ ਦੀ ਗੱਲ ਨੂੰ ਹੱਸ ਕੇ ਟਾਲ ਦਿੱਤਾ ਸੀ, ਪਰ ਜੋ ਡਾਕਟਰ ਨੇ ਮੈਨੂੰ ਗੱਲ ਦੱਸੀ ਸੀ ਉਸ ਨੇ ਤਾਂ ਮੇਰੇ ਸਰੀਰ ਵਿੱਚ ਅੱਗ ਲਗਾ ਦਿੱਤੀ ਸੀ। ਉਹ ਮੈਨੂੰ ਚੈਨ ਨਾਲ ਟਿਕਣ ਨਹੀਂ ਸੀ ਦੇ ਰਹੀ ਕਿ ਮੇਰੀ ਅੰਨ੍ਹੀ ਮਾਂ ਨਾਲ ਇਹ ਅੱਤਿਆਚਾਰ ਕਿਸ ਨੇ ਕੀਤਾ। ਉਸਨੇ ਇਹ ਵੀ ਨਹੀਂ ਸੋਚਿਆ ਕਿ ਉਸ ਲਾਚਾਰ ਔਰਤ ਦੇ ਨਾਲ ਆਪਣੀ ਹਵਸ ਪੂਰੀ ਕਰਨ ਲਈ ਮੇਰੀ ਮਾਂ ਦੀ ਉਸਨੇ ਇਹ ਹਾਲਤ ਕਰ ਦਿੱਤੀ। ਮੇਰੀ ਮਾਂ ਨੂੰ ਵੀ ਇਹ ਮਹਿਸੂਸ ਹੁੰਦਾ ਸੀ ਕਿ ਉਸਦੇ ਨਾਲ ਕੁਝ ਗਲਤ ਹੁੰਦਾ ਹੈ, ਉਸਦੀ ਹਾਲਤ ਖਰਾਬ ਹੋ ਜਾਂਦੀ ਹੈ ਤੇ ਉਸਨੂੰ ਨਸ਼ੇ ਦੀ ਦਵਾਈ ਦੇ ਕੇ ਰਾਤ ਨੂੰ ਇਹ ਸਭ ਕੁਝ ਕੌਣ ਕਰਦਾ ਸੀ। ਮੇਰੇ ਲਈ ਆਪਣੀ ਮਾਂ ਦੀ ਇਹ ਹਾਲਤ ਦੇਖੀ ਨਹੀਂ ਸੀ ਜਾਂਦੀ। ਪਤਾ ਨਹੀਂ ਉਹ ਕੌਣ ਸੀ ਜਿਸ ਨੇ ਆਪਣੀ ਹਵਸ ਦਾ ਨਿਸ਼ਾਨਾ ਮੇਰੀ ਮਾਂ ਨੂੰ ਬਣਾਇਆ ਸੀ। ਮੇਰੀ ਚੁੱਪ ਦੇ ਪਿੱਛੇ ਕਾਰਨ ਇਹ ਸੀ ਕਿ ਜੇ ਮੈਂ ਇਹ ਗੱਲ ਕਿਸੇ ਤੋਂ ਪੁੱਛਦੀ, ਸ਼ਾਇਦ ਤਲਾਕ ਦਾ ਦਾਗ ਮੈਨੂੰ ਮਿਲ ਜਾਣਾ ਸੀ। ਮੇਰਾ ਪਤੀ ਚਾਹੇ ਕਿੰਨਾ ਹੀ ਚੰਗਾ ਸੀ, ਪਰ ਉਹ ਆਪਣੇ ਪਾਪਾ ਅਤੇ ਆਪਣੇ ਭਰਾ ਦੇ ਖਿਲਾਫ ਇਹ ਗੱਲ ਨੂੰ ਬਰਦਾਸ਼ਤ ਨਹੀਂ ਸੀ ਕਰ ਸਕਦਾ। ਜੇ ਉਹ ਮੇਰੀ ਮਾਂ ਦੀ ਇੱਜ਼ਤ ਕਰਦੇ ਸਨ ਤਾਂ ਉਹ ਆਪਣੇ ਪਿਓ ਅਤੇ ਭਰਾ ਦੀ ਵੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਸਨ, ਦੀ ਵੀ ਉਸ ਤੋਂ ਜ਼ਿਆਦਾ ਇੱਜ਼ਤ ਕਰਦੇ ਸਨ ਤੇ ਉਹਨਾਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਸੀ ਸੁਣ ਸਕਦੇ। ਮੇਰਾ ਸਹੁਰਾ ਵੀ ਮੇਰੀ ਮੰਮੀ ਨੂੰ ਭੈਣ ਜੀ ਕਹਿ ਕੇ ਹੀ ਬੁਲਾਉਂਦੇ ਸਨ। ਉਹਨਾਂ ਨੇ ਤਾਂ ਕਦੇ ਵੀ ਨਜ਼ਰ ਚੱਕ ਕੇ ਮੇਰੀ ਮਾਂ ਨੂੰ ਨਹੀਂ ਸੀ ਦੇਖਿਆ, ਪਰ ਜੋ ਕੁਝ ਉਹ ਸ਼ਰੀਫ ਬੰਦਾ ਬਣ ਕੇ ਕਰ ਰਿਹਾ ਸੀ, ਮੈਂ ਉਹਨਾਂ ਦੇ ਚਿਹਰੇ ਤੋਂ ਉਹ ਨਕਾਬ ਲਾਹੁਣਾ ਚਾਹੁੰਦੀ ਸੀ। ਮੈਨੂੰ ਹੁਣ ਆਪਣੇ ਸਹੁਰੇ 'ਤੇ ਬਹੁਤ ਗੁੱਸਾ ਆਉਂਦਾ ਸੀ ਤੇ ਮੈਂ ਉਹਨਾਂ ਦਾ ਚਿਹਰਾ ਵੀ ਨਹੀਂ ਸੀ ਦੇਖਣਾ ਚਾਹੁੰਦੀ। ਪਰ ਜਦੋਂ ਕਈ ਵਾਰ ਮੈਂ ਆਪਣੀ ਮਾਂ ਦੇ ਨਾਲ ਰਸੋਈ ਵਿੱਚ ਕੰਮ ਕਰਦੀ ਹੁੰਦੀ ਤਾਂ ਮੇਰਾ ਸਹੁਰਾ ਮੈਨੂੰ ਆ ਕੇ ਕਹਿੰਦੇ ਕਿ ਤੂੰ ਮੇਰੇ ਕਮਰੇ ਦੀ ਸਫਾਈ ਕਰ ਦੇ। ਜਦੋਂ ਮੈਂ ਉਹਨਾਂ ਦੇ ਕਮਰੇ ਦੀ ਸਫਾਈ ਕਰਨ ਚਲੀ ਜਾਂਦੀ ਤਾਂ ਉਹ ਮੇਰੇ ਆਉਣ ਤੱਕ ਚਾਹ ਬਣਾ ਲੈਂਦੇ ਸਨ ਤੇ ਕਹਿ ਦਿੰਦੇ ਸਨ ਕਿ ਤੂੰ ਕੰਮ ਕਰਦੀ ਕਰਦੀ ਥੱਕ ਗਈ ਹੋਵੇਂਗੀ, ਇਸ ਕਰਕੇ ਮੈਂ ਚਾਹ ਬਣਾਈ ਹੈ, ਤੂੰ ਨਾਲੇ ਚਾਹ ਪੀ ਲੈ, ਨਾਲੇ ਆਪਣੀ ਮਾਂ ਨੂੰ ਦੇ ਦੇ, ਫਿਰ ਆਰਾਮ ਕਰ ਲੈ, ਸਾਰਾ ਦਿਨ ਕੰਮ ਕਰਦੀ ਏਂ। ਹੁਣ ਮੈਨੂੰ ਸਮਝ ਆ ਰਿਹਾ ਸੀ ਕਿ ਉਹ ਜਿਹੜੀ ਦਿਨ ਦੇ ਟਾਈਮ ਚਾਹ ਬਣਾਉਂਦੇ ਸਨ, ਉਸ ਚਾਹ ਵਿੱਚ ਕੁਝ ਨਾ ਕੁਝ ਜ਼ਰੂਰ ਹੁੰਦਾ ਸੀ। ਉਹ ਆਪਣੀ ਚਾਹ ਆਪ ਕੱਪ ਵਿੱਚ ਪਾ ਕੇ ਲੈ ਜਾਂਦੇ ਸਨ ਤੇ ਕੱਪ ਚੱਕ ਕੇ ਆਪਣੇ ਕਮਰੇ ਵਿੱਚ ਚਲੇ ਜਾਂਦੇ ਸਨ। ਉਸ ਟਾਈਮ ਤਾਂ ਮੈਨੂੰ ਉਹਨਾਂ ਦਾ ਇਸ ਤਰ੍ਹਾਂ ਚਾਹ ਬਣਾਉਣਾ ਵਧੀਆ ਲੱਗਦਾ ਸੀ, ਪਰ ਮੈਨੂੰ ਹੁਣ ਸਮਝ ਆ ਰਿਹਾ ਸੀ ਕਿ ਇਹ ਸਭ ਕੁਝ ਉਹ ਕਿਉਂ ਕਰਦੇ ਸਨ। ਹੁਣ ਤਾਂ ਮੈਨੂੰ ਛੋਟੀ-ਛੋਟੀ ਗੱਲ ਤੇ ਵੀ ਸ਼ੱਕ ਹੁੰਦਾ ਸੀ। ਇੱਕ ਵਾਰ ਉਹ ਬਾਜ਼ਾਰ ਤੋਂ ਆਉਂਦੇ ਹੋਏ ਫਲ ਲੈ ਕੇ ਆਏ ਤੇ ਇੱਕ ਕਿਲੋ ਸੇਬ ਮੈਨੂੰ ਅਲੱਗ ਤੋਂ ਫੜਾ ਦਿੱਤੇ ਤੇ ਕਿਹਾ ਕਿ ਤੇਰੀ ਮਾਂ ਬਹੁਤ ਕਮਜ਼ੋਰ ਹੋ ਰਹੀ ਹੈ, ਇਹ ਸੇਬ ਤੂੰ ਉਹਨਾਂ ਦੇ ਲਈ ਰੱਖ ਦੇ। ਪਰ ਮੈਨੂੰ ਉਦੋਂ ਇਸ ਤਰ੍ਹਾਂ ਲੱਗਿਆ ਸੀ ਕਿ ਉਹ ਮੇਰੀ ਮਾਂ ਦੀ ਵੀ ਫਿਕਰ ਕਰਦੇ ਹਨ। ਪਰ ਮੈਨੂੰ ਹੁਣ ਪਿਛਲੀਆਂ ਸਾਰੀਆਂ ਗੱਲਾਂ ਯਾਦ ਆ ਰਹੀਆਂ ਸਨ। ਇੱਕ ਰਾਤ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਪਤੀ ਕਮਰੇ ਵਿੱਚ ਨਹੀਂ ਸੀ। ਕਾਫੀ ਟਾਈਮ ਤੋਂ ਬਾਅਦ ਉਹ ਜਦੋਂ ਕਮਰੇ ਵਿੱਚ ਆਏ ਤਾਂ ਮੈਂ ਜਦੋਂ ਉਹਨਾਂ ਤੋਂ ਪੁੱਛਦੀ ਤੋਂ ਪੁੱਛਿਆ ਕਿ ਤੁਸੀਂ ਇੰਨੀ ਟਾਈਮ ਕਿੱਥੇ ਸੀ, ਤੇ ਉਹ ਮੈਨੂੰ ਕਹਿਣ ਲੱਗੇ ਕਿ ਮੈਨੂੰ ਸਿਗਰਟ ਪੀਣ ਦੀ ਆਦਤ ਹੈ, ਮੈਂ ਕਮਰੇ ਵਿੱਚ ਨਹੀਂ ਪੀ ਸਕਦਾ ਕਿਉਂਕਿ ਪਾਪਾ ਨੂੰ ਸਿਗਰਟ ਤੋਂ ਨਫ਼ਰਤ ਹੈ, ਇਸ ਕਰਕੇ ਮੈਂ ਬਾਹਰ ਬੈਠ ਕੇ ਸਿਗਰਟ ਪੀ ਕੇ ਆਇਆ ਹਾਂ। ਪਰ ਹੁਣ ਰਾਤ ਦੇ ਟਾਈਮ 'ਤੇ ਪਾਪਾ ਸੁੱਤੇ ਹਨ, ਜੇ ਉਹਨਾਂ ਨੂੰ ਸਿਗਰਟ ਦੀ ਬਦਬੂ ਉਹਨਾਂ ਤੱਕ ਪਹੁੰਚ ਗਈ ਤਾਂ ਉਹ ਮੈਨੂੰ ਬਹੁਤ ਲੜਨਗੇ, ਇਸ ਕਰਕੇ ਮੈਂ ਉਹਨਾਂ ਦੇ ਸੌਣ ਤੋਂ ਬਾਅਦ ਹੀ ਸਿਗਰਟ ਪੀਂਦਾ ਹਾਂ। ਪਰ ਮੇਰੀ ਮਾਂ ਦੀ ਹਾਲਤ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਸੀ। ਮੇਰੀ ਮਾਂ ਦੀ ਇਸ ਉਮਰ ਵਿੱਚ ਇਹ ਹਾਲਤ ਹੋਣਾ ਮੇਰੇ ਲਈ ਸ਼ਰਮ ਦੀ ਗੱਲ ਸੀ। ਮੇਰੀ ਮਾਂ ਦਾ ਇਹ ਸਭ ਕੁਝ ਤੋਂ ਅਣਜਾਣ ਸੀ, ਉਸ ਨੂੰ ਤਾਂ ਪਤਾ ਨਹੀਂ ਸੀ ਕਿ ਉਸ ਦੇ ਨਾਲ ਇਹ ਸਭ ਕੁਝ ਕਿਵੇਂ ਅਤੇ ਕਿਸ ਨੇ ਕਰਿਆ। ਪਰ ਮੈਨੂੰ ਡਾਕਟਰ ਦੀ ਗੱਲ ਟਿਕਣ ਨਹੀਂ ਸੀ ਦਿੰਦੀ। ਮੈਂ ਨਾ ਤਾਂ ਆਪਣੀ ਮਾਂ ਤੋਂ ਖੁੱਲ੍ਹ ਕੇ ਪੁੱਛ ਸਕਦੀ ਸੀ ਤੇ ਨਾ ਹੀ ਆਪਣੇ ਦੁੱਖ ਨੂੰ ਕਿਸੇ ਕੋਲ ਫੋਲ ਸਕਦੀ ਸੀ। ਮੇਰੀ ਮਾਂ ਦੀ ਹਾਲਤ ਕਿਸੇ ਤੋਂ ਲੁਕ ਵੀ ਨਹੀਂ ਸੀ ਸਕਦੀ, ਕਿਉਂਕਿ ਜਿਵੇਂ-ਜਿਵੇਂ ਟਾਈਮ ਲੰਘ ਰਿਹਾ ਸੀ ਮੇਰੀ ਮਾਂ ਦੀ ਹਾਲਤ ਖਰਾਬ ਹੁੰਦੀ ਜਾ ਰਹੀ ਸੀ। ਪਰ ਜਿਸ ਹਾਲ ਵਿੱਚ ਮੈਂ ਸੀ ਉਸ ਉਹ ਮੈਨੂੰ ਹੀ ਪਤਾ ਸੀ। ਮੈਂ ਹੁਣ ਹਰ ਰੋਜ਼ ਹੀ ਆਪਣੇ ਪਤੀ ਕੋਲ ਬਹਾਨਾ ਬਣਾ ਕੇ ਬਣਾਉਂਦੀ ਅਤੇ ਮਾਂ ਦੀ ਹਾਲਤ ਠੀਕ ਨਹੀਂ, ਇਸ ਕਰਕੇ ਮੈਂ ਆਪਣੀ ਮਾਂ ਕੋਲ ਰਾਤ ਨੂੰ ਸੌਵਾਂਗੀ। ਮੈਨੂੰ ਹਰ ਰੋਜ਼ ਰਾਤ ਨੂੰ ਉਸ ਆਦਮੀ ਦੇ ਆਉਣ ਦਾ ਇੰਤਜ਼ਾਰ ਰਹਿੰਦਾ ਸੀ ਜਿਸ ਨੇ ਮੇਰੀ ਮਾਂ ਦੀ ਇਹ ਹਾਲਤ ਕਰੀ। ਮੈਂ ਹੁਣ ਚੁੱਪਚਾਪ ਆਪਣੀ ਮਾਂ ਦੇ ਕੋਲ ਜਾ ਕੇ ਸੌਂ ਜਾਂਦੀ ਸੀ। ਮੇਰਾ ਪਤੀ ਮੇਰੀ ਇਸ ਗੱਲ ਤੋਂ ਦੁਖੀ ਸੀ। ਉਹ ਮੂੰਹੋਂ ਕੁਝ ਨਹੀਂ ਸੀ ਕਹਿੰਦੇ, ਪਰ ਮੇਰੇ ਨਾਲ ਹਰਦਮ ਗੁੱਸੇ ਵਿੱਚ ਹੀ ਗੱਲ ਕਰਦੇ ਸਨ।
ਮੇਰੇ ਪਤੀ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼-ਸਾਫ਼ ਦਿਖਾਈ ਦਿੰਦਾ ਸੀ, ਕਿਉਂਕਿ ਸਾਡੇ ਵਿਆਹ ਹੋਏ ਨੂੰ ਅਜੇ ਛੇ ਕੁ ਮਹੀਨੇ ਹੀ ਹੋਏ ਸਨ। ਉਹ ਮੈਨੂੰ ਬਹੁਤ ਪਿਆਰ ਕਰਦੇ ਸਨ। ਉਹ ਰਾਤ ਨੂੰ ਇਕੱਲਾ ਰਹਿਣਾ ਨਹੀਂ ਸੀ ਚਾਹੁੰਦੇ, ਉਹ ਮੇਰੇ ਨਾਲ ਹੀ ਆਪਣਾ ਟਾਈਮ ਪਾਸ ਕਰਨਾ ਚਾਹੁੰਦੇ ਸਨ। ਪਰ ਜਿਸ ਮੁਸੀਬਤ ਵਿੱਚ ਮੈਂ ਸੀ, ਮੈਨੂੰ ਆਪਣੇ ਪਤੀ ਦੀ ਖੁਆਇਸ਼ ਦਾ ਵੀ ਕੋਈ ਖਿਆਲ ਨਹੀਂ ਸੀ। ਹੁਣ ਤਾਂ ਮੈਂ ਘਰ ਦਾ ਕੰਮ ਕਰਨਾ ਵੀ ਭੁੱਲ ਜਾਂਦੀ ਸੀ। ਇੱਕ ਦਿਨ ਰਾਤ ਨੂੰ ਮੈਂ ਆਪਣੇ ਪਤੀ ਰਵੀ ਦੇ ਕੱਪੜੇ ਪ੍ਰੈਸ ਕਰਨਾ ਭੁੱਲ ਗਈ। ਜਦੋਂ ਸੁਬਾਹ ਹੋਈ ਤਾਂ ਉਹ ਮੇਰੇ ਨਾਲ ਬਹੁਤ ਗੁੱਸੇ ਹੋਏ ਤੇ ਉਹ ਕੰਮ ਤੇ ਜਾਣ ਤੋਂ ਲੇਟ ਹੋ ਗਏ। ਉਹ ਗੁੱਸੇ ਵਿੱਚ ਆ ਕੇ ਆਪਣੇ ਕੱਪੜੇ ਆਪ ਹੀ ਪ੍ਰੈਸ ਕਰਨ ਲੱਗੇ। ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪ੍ਰੈਸ ਮੈਂ ਕੱਪੜੇ ਕਰਦੀ ਹਾਂ, ਤਾਂ ਉਹ ਮੈਨੂੰ ਪੂਰੇ ਗੁੱਸੇ ਵਿੱਚ ਕਹਿਣ ਲੱਗੇ ਕਿ ਤੂੰ ਆਪਣੀ ਮਾਂ ਦਾ ਹੀ ਖਿਆਲ ਰੱਖਿਆ ਕਰ, ਤੈਨੂੰ ਤੇਰੀ ਤੈਨੂੰ ਹੋਰ ਕਿਸੇ ਦੀ ਕੋਈ ਪਰਵਾਹ ਨਹੀਂ, ਤੈਨੂੰ ਤੇਰੇ ਲਈ ਮਾਂ ਹੀ ਸਭ ਕੁਝ ਹੈ। ਉਸ ਟਾਈਮ ਮੇਰਾ ਪਤੀ ਇੰਨੇ ਗੁੱਸੇ ਵਿੱਚ ਸੀ ਕਿ ਉਸਨੇ ਮੇਰੀ ਇੱਕ ਵੀ ਗੱਲ ਨਾ ਸੁਣੀ। ਮੈਂ ਨਾਸ਼ਤਾ ਬਣਾਇਆ, ਪਰ ਉਹ ਨਾਸ਼ਤਾ ਬਿਨਾਂ ਖਾਧੇ ਹੀ ਕੰਮ ਤੇ ਚਲੇ ਗਏ। ਮੈਂ ਤਾਂ ਆਪਣੀ ਮਾਂ ਦੀ ਇਸ ਇਹ ਹਾਲਤ ਕਰਕੇ ਪਰੇਸ਼ਾਨ ਸੀ। ਆਪਣੇ ਮੈਂ ਪਤੀ ਦੇ ਗੁੱਸੇ ਦਾ ਕਾਰਨ ਵੀ ਮੈਨੂੰ ਪਤਾ ਸੀ। ਹੁਣ ਤਾਂ ਜਦੋਂ ਵੀ ਮੇਰਾ ਮਨ ਦੁਖੀ ਹੁੰਦਾ ਸੀ ਤਾਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਬਹੁਤ ਰੋਂਦੀ ਸੀ। ਰਾਤ ਨੂੰ ਵੀ ਮੇਰੇ ਪਤੀ ਦਾ ਮੂਡ ਬਹੁਤ ਖਰਾਬ ਹੁੰਦਾ ਸੀ। ਹੁਣ ਮੈਂ ਆਪਣੀ ਮਾਂ ਦੇ ਕਮਰੇ ਵਿੱਚ ਇੱਕ ਦਿਨ ਨਾ ਗਈ। ਮੈਂ ਆਪਣੇ ਪਤੀ ਤੋਂ ਮੁਆਫੀ ਮੰਗੀ ਤਾਂ ਉਹ ਮੈਨੂੰ ਕਹਿਣ ਲੱਗੇ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਘਰ ਤੋਂ ਬਾਹਰ ਮੈਂ ਸਾਰਾ ਦਿਨ ਰਹਿੰਦਾ ਹਾਂ, ਸਿਰਫ ਰਾਤ ਨੂੰ ਹੀ ਤੇਰੇ ਨਾਲ ਮੈਂ ਰਾਤ ਗੁਜ਼ਾਰਨੀ ਹੁੰਦੀ ਹੈ ਤੇ ਤੂੰ ਉਸ ਰਾਤ ਨੂੰ ਵੀ ਆਪਣੀ ਮਾਂ ਦੇ ਕੋਲ ਚਲੀ ਜਾਂਦੀ ਹੈ।
ਉਸ ਰਾਤ
ਮੈਂ ਆਪਣੀ ਮਾਂ ਦੇ ਕਮਰੇ ਵਿੱਚ ਨਹੀਂ ਸੀ ਸੁੱਤੀ ਤਾਂ ਮੇਰੀ ਮਾਂ ਮੈਨੂੰ ਕਹਿਣ ਲੱਗੀ ਕਿ ਰਾਤ ਨੂੰ ਤੂੰ ਮੇਰੇ ਕੋਲ ਕਿਉਂ ਨਹੀਂ ਸੁੱਤੀ? ਤਾਂ ਉਸ ਉਹ ਰਾਤ ਨੂੰ ਮੇਰੇ ਕਮਰੇ ਵਿੱਚ ਆਇਆ ਸੀ। ਜਦੋਂ ਮੈਂ ਆਪਣੀ ਮਾਂ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਂ ਘਬਰਾ ਗਈ। ਮੈਂ ਆਖਿਰ ਕੀ ਕਰਦੀ? ਇੱਕ ਪਾਸੇ ਮੇਰਾ ਪਤੀ ਸੀ ਤੇ ਦੂਸਰੇ ਪਾਸੇ ਮੇਰੀ ਮਾਂ। ਮੈਂ ਦੋਹਾਂ ਨੂੰ ਹੀ ਨਹੀਂ ਸੀ ਛੱਡ ਸਕਦੀ, ਪਰ ਮੈਂ ਮਜਬੂਰ ਸੀ। ਮੇਰੀ ਮਾਂ ਉਸ ਰਾਤ ਮੇਰੇ ਕੋਲ ਬਹੁਤ ਰੋਈ। ਮੇਰਾ ਦਿਲ ਵੀ ਬਹੁਤ ਦੁਖੀ ਹੋਇਆ ਤੇ ਮੇਰੀਆਂ ਅੱਖਾਂ ਵਿੱਚੋਂ ਵੀ ਹੰਝੂ ਨਿਕਲਣ ਲੱਗੇ ਤੇ ਮੈਂ ਸੋਚ ਰਹੀ ਸੀ ਕਿ ਇਹ ਸਭ ਕੁਝ ਮੇਰੇ ਕਰਕੇ ਹੀ ਹੋ ਰਿਹਾ। ਉਹ ਕੌਣ ਸੀ ਜਿਹੜਾ ਸਭ ਕੁਝ ਮੇਰੀ ਮਾਂ ਨਾਲ ਇਹ ਕਰ ਰਿਹਾ ਸੀ? ਨਾ ਤਾਂ ਇਸ ਸ਼ਹਿਰ ਵਿੱਚ ਮੇਰਾ ਕੋਈ ਰਿਸ਼ਤੇਦਾਰ ਸੀ ਤੇ ਨਾ ਹੀ ਮੇਰਾ ਕੋਈ ਜਾਣ ਪਛਾਣ ਵਾਲਾ। ਮੈਂ ਕਿਸ ਤੇ ਭਰੋਸਾ ਕਰਕੇ ਆਪਣੀ ਮਾਂ ਨੂੰ ਉਸ ਕੋਲ ਛੱਡ ਸਕਦੀ ਸੀ? ਜੇ ਮੇਰੀ ਮਾਂ ਅੱਖਾਂ ਤੋਂ ਦੇਖਦੀ ਹੁੰਦੀ ਤਾਂ ਫਿਰ ਵੀ ਮੈਂ ਉਸ ਉਸਦੇ ਰਹਿਣ ਦਾ ਕਿਤੇ ਅਲੱਗ ਪ੍ਰਬੰਧ ਕਰ ਦੇਣਾ ਸੀ, ਪਰ ਉਹ ਵੀ ਇੱਕ ਮਜਬੂਰ ਔਰਤ ਸੀ। ਮੇਰੀ ਮਾਂ ਨੂੰ ਵਾਸ਼ਰੂਮ ਵੀ ਮੈਂ ਹੀ ਲੈ ਕੇ ਜਾਂਦੀ ਸੀ। ਮੈਂ ਇਸ ਉਲਝਣ ਵਿੱਚ ਸੀ ਕਿ ਮੈਂ ਹੁਣ ਕੀ ਕਰਾਂ ਤੇ ਕੀ ਨਾ ਕਰਾਂ। ਇੱਕ ਰਾਤ ਨੂੰ ਮੇਰੀ ਮਾਂ ਨੇ ਉੱਚੀ ਉੱਚੀ ਰੌਲਾ ਪਾਇਆ ਤਾਂ ਮੇਰੇ ਕੰਨਾਂ ਵਿੱਚ ਉਸਦੀ ਆਵਾਜ਼ ਪਈ ਤਾਂ ਮੈਂ ਘਬਰਾਏ ਹੋਏ ਜਦੋਂ ਉੱਠੀ, ਉਸ ਟਾਈਮ ਮੇਰਾ ਪਤੀ ਵੀ ਆਪਣੇ ਕਮਰੇ ਵਿੱਚ ਨਹੀਂ ਸੀ। ਜਦੋਂ ਮੈਂ ਉੱਠ ਕੇ ਫਟਾਫਟ ਆਪਣੇ ਕਮਰੇ ਤੋਂ ਬਾਹਰ ਆਈ ਤਾਂ ਮੇਰਾ ਦਿਓਰ ਮੇਰੀ ਮਾਂ ਦੇ ਕਮਰੇ ਵਿੱਚ ਸੀ। ਮੇਰੀ ਮਾਂ ਅੰਨ੍ਹੀ ਹੋਣ ਕਰਕੇ ਆਪਦੇ ਆਸੇ-ਪਾਸੇ ਹੱਥ ਮਾਰ ਰਹੀ ਸੀ, ਜਿਵੇਂ ਉਹ ਕਿਸੇ ਨੂੰ ਆਪਣੇ ਤੋਂ ਆਪਣੇ ਆਪ ਨੂੰ ਛੁਡਵਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਤੇ ਉਹ ਉੱਚੀ ਉੱਚੀ ਰੌਲਾ ਪਾ ਰਹੀ ਸੀ ਤੇ ਤੂੰ ਮੇਰੇ ਤੋਂ ਦੂਰ ਹੋ ਜਾ। ਮੇਰੇ ਕਮਰੇ ਮੇਰਾ ਦਿਓਰ ਮੇਰੇ ਮੇਰੀ ਮਾਂ ਦੇ ਕਮਰੇ ਵਿੱਚ ਹੀ ਖੜ੍ਹਾ ਸੀ। ਜਦੋਂ ਮੈਂ ਦਿਓਰ ਨੂੰ ਆਪਣੀ ਮਾਂ ਦੇ ਕਮਰੇ ਵਿੱਚ ਦੇਖਿਆ ਤਾਂ ਮੈਨੂੰ ਅਜੀਬ ਜਿਹਾ ਡਰ ਲੱਗਣ ਲੱਗਾ। ਮੈਂ ਆਪਣੇ ਦਿਓਰ ਦੀ ਬਾਂਹ ਫੜ ਕੇ ਝੰਜੋੜ ਦਿੱਤਾ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਮੇਰੀ ਮਾਂ ਦੇ ਨਾਲ ਘਟੀਆ ਕੰਮ ਕਰਦੇ ਨੂੰ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਗੱਲ ਸੁਣ ਕੇ ਮੇਰੇ ਮੇਰੇ ਦਿਓਰ ਦੇ ਮੂੰਹ ਦਾ ਰੰਗ ਹੀ ਉੱਡ ਗਿਆ ਤੇ ਉਹ ਭਾਬੀ, ਤੂੰ ਕੀ ਕਹਿ ਰਹੀ ਹੈ?
ਕਹਿਣ ਲੱਗਾ,
ਮੈਂ ਤਾਂ ਤੁਹਾਡੀ ਮੰਮੀ ਦੇ ਉੱਚੀ ਉੱਚੀ ਆਵਾਜ਼ ਸੁਣ ਕੇ ਹੀ ਉਹਨਾਂ ਦੇ ਕਮਰੇ ਵਿੱਚ ਆਇਆ ਹਾਂ। ਮੈਂ ਕਿਹਾ, ਤੂੰ ਝੂਠ ਨਾ ਬੋਲ, ਮੈਨੂੰ ਦੇਖ ਕੇ ਤੂੰ ਤੂੰ ਬਹਾਨੇ ਬਣਾ ਰਿਹਾ। ਤੂੰ ਮੇਰੀ ਮਾਂ ਰੋਜ਼ ਮਾਂ ਨੂੰ ਆਪਣੇ ਆਪਣੀ ਹਵਸ ਦਾ ਨਿਸ਼ਾਨਾ ਬਣਾਉਂਦਾ ਹੈ। ਮੇਰੀ ਉੱਚੀ ਉੱਚੀ ਰੌਲਾ ਪਾਉਣ ਦੀ ਆਵਾਜ਼ ਸੁਣ ਕੇ ਮੇਰਾ ਸਹੁਰਾ ਤੇ ਮੇਰਾ ਪਤੀ ਵੀ ਉੱਥੇ ਹੀ ਆ ਗਏ। ਮੇਰਾ ਦਿਓਰ ਨੇ ਜ਼ੋਰ ਨਾਲ ਮੇਰੇ ਹੱਥੋਂ ਮੈਂ ਆਪਣੀ ਬਾਂਹ ਛੁਡਵਾਈ। ਜਦੋਂ ਮੇਰਾ ਪਤੀ ਕਮਰੇ ਵਿੱਚ ਆਇਆ ਤਾਂ ਮੇਰਾ ਦਿਓਰ ਪੂਰੇ ਗੁੱਸੇ ਵਿੱਚ ਸੀ ਤੇ ਕਹਿ ਰਿਹਾ ਸੀ ਕਿ ਭਾਬੀ, ਤੁਹਾਡੀ ਮਾਂ ਵੀ ਮੇਰੀ ਮਾਂ ਵਰਗੀ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਮੇਰੇ ਤੇ ਇੰਨਾ ਵੱਡਾ ਇਲਜ਼ਾਮ ਲਗਾਇਆ। ਮੈਂ ਤਾਂ ਸੁੱਤਾ ਪਿਆ ਸੀ, ਮੈਨੂੰ ਤਾਂ ਅਚਾਨਕ ਤੁਹਾਡੀ ਮੰਮੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ ਤਾਂ ਮੈਂ ਭੱਜ ਕੇ ਉਹਨਾਂ ਦੇ ਕਮਰੇ ਵਿੱਚ ਆ ਗਿਆ। ਮੈਂ ਤਾਂ ਹਜੇ ਆ ਕੇ ਦੇਖਿਆ ਹੀ ਸੀ ਕਿ ਇੰਨੇ ਨੂੰ ਤੁਸੀਂ ਆ ਗਏ। ਇੰਨੀ ਗੱਲ ਸੁਣ ਕੇ ਮੇਰਾ ਪਤੀ ਮੇਰੇ ਤੇ ਹੀ ਗੁੱਸੇ ਹੋਣ ਲੱਗੇ ਤੇ ਕਹਿਣ ਲੱਗੇ ਕਿ ਤੂੰ ਇੰਨੀ ਰਾਤ ਨੂੰ ਇਹ ਤਮਾਸ਼ਾ ਕੀ ਬਣਾਇਆ ਤੇ ਤੂੰ ਇੰਨਾ ਉੱਚੀ ਉੱਚੀ ਰੌਲਾ ਕਿਉਂ ਪਾ ਰਹੀ ਹੈ? ਆਖਿਰ ਗੱਲ ਕੀ ਹੈ? ਆਸ-ਪਾਸ ਤੇ ਆਲੇ ਦੁਆਲੇ ਦੇ ਗੁਆਂਢੀ ਕੀ ਸੋਚਣਗੇ? ਤਾਂ ਮੈਂ ਆਪਣੇ ਪਤੀ ਨੂੰ ਕਿਹਾ ਕਿ ਸੋਨੂੰ ਜੋ ਕੁਝ ਕਰ ਰਿਹਾ ਠੀਕ ਨਹੀਂ ਕਰ ਰਿਹਾ। ਇਹ ਮੇਰੀ ਮਾਂ ਨੂੰ ਬੇਹੋਸ਼ ਕਰਕੇ ਮੇਰੀ ਮਾਂ ਨਾਲ ਨਾਲ ਮੇਰੀ ਅਜੇ ਗੱਲ ਅਧੂਰੀ ਹੀ ਸੀ ਤਾਂ ਮੇਰੇ ਪਤੀ ਨੇ ਇੱਕ ਜ਼ੋਰਦਾਰ ਥੱਪੜ ਮੇਰੇ ਮੂੰਹ ਤੇ ਮਾਰਿਆ। ਥੱਪੜ ਨਾਲ ਮੈਂ ਦੂਰ ਜਾ ਕੇ ਡਿੱਗ ਪਈ ਤੇ ਉਹ ਕਹਿਣ ਲੱਗੇ ਕਿ ਤੂੰ ਬਕਵਾਸ ਬੋਲ ਰਹੀ ਹੈ, ਜਿਹੜਾ ਕੁਝ ਤੇਰੇ ਮੂੰਹ ਵਿੱਚ ਆਇਆ ਤੂੰ ਉਹੀ ਕਹਿ ਰਹੀ ਹੈ। ਇਹ ਸਭ ਕੁਝ ਬੋਲਣ ਤੋਂ ਪਹਿਲਾਂ ਤੈਨੂੰ ਸੋਚਣਾ ਚਾਹੀਦਾ ਸੀ। ਤੂੰ ਕੌਣ ਹੁੰਨੀ ਹੈ ਮੇਰੇ ਭਰਾ ਤੇ ਇਲਜ਼ਾਮ ਲਗਾਉਣ ਵਾਲੀ? ਮੇਰਾ ਸਹੁਰਾ ਤੇ ਮੇਰਾ ਪਤੀ ਤੋਂ ਵੀ ਜ਼ਿਆਦਾ ਗੁੱਸੇ ਸੀ ਤੇ ਉਹ ਦੋਵੇਂ ਕਹਿਣ ਲੱਗੇ ਕਿ ਇਹ ਇਲਜ਼ਾਮ ਲਗਾ ਰਹੀ, ਆਖਰ ਉਹੀ ਹੋਇਆ ਜਿਸ ਦਾ ਮੈਨੂੰ ਡਰ ਸੀ। ਮੇਰਾ ਘਰ ਟੁੱਟ ਰਿਹਾ ਸੀ। ਤਾਂ ਫਿਰ ਮੇਰੇ ਪਤੀ ਨੇ ਕਿਹਾ ਕਿ ਤੇਰੀ ਇਸ ਘਰ ਵਿੱਚ ਨਹੀਂ ਰਹਿ ਸਕਦੀ, ਮੈਂ ਇਹਨਾਂ ਦੇ ਰਹਿਣ ਦਾ ਕਿਤੇ ਹੋਰ ਇੰਤਜ਼ਾਮ ਕਰ ਦੇਵਾਂਗਾ, ਕਿਉਂਕਿ ਮੈਂ ਤਾਂ ਪਹਿਲਾਂ ਹੀ ਆਪਣੀ ਮਾਂ ਦੀ ਇਸ ਹਾਲਤ ਤੋਂ ਪਰੇਸ਼ਾਨ ਸੀ।
ਮਾਂ ਹੁਣ ਇਸ
ਉਹ ਇਸ ਹਾਲਤ ਦੇ ਵਿੱਚ ਕਿੱਥੇ ਜਾਂਦੀ, ਕਿਉਂਕਿ ਮੇਰੇ ਵਿਆਹ ਤੋਂ ਬਾਅਦ ਅਸੀਂ ਆਪਣਾ ਘਰ ਕਿਰਾਏ ਤੇ ਦੇ ਦਿੱਤਾ ਸੀ ਤੇ ਜਲਦੀ ਵਿੱਚ ਜਲਦੀ ਵਿੱਚ ਹੁਣ ਉਹ ਖਾਲੀ ਵੀ ਨਹੀਂ ਸੀ ਹੋਣਾ। ਮੈਂ ਤਾਂ ਆਪਣੇ ਪਤੀ ਦੀ ਗੱਲ ਸੁਣ ਕੇ ਘਬਰਾ ਗਈ ਤੇ ਮੈਨੂੰ ਚੱਕਰ ਆ ਗਿਆ ਤੇ ਮੈਂ ਡਿੱਗ ਪਈ। ਜਦੋਂ ਮੈਨੂੰ ਹੋਸ਼ ਆਈ ਤਾਂ ਮੇਰਾ ਪਤੀ ਰਵੀ ਮੇਰੇ ਕੋਲ ਖੜਾ ਸੀ। ਜਦੋਂ ਮੈਂ ਦੇਖਿਆ ਤਾਂ ਮੈਂ ਇੱਕ ਡਾਕਟਰ ਦੇ ਕੋਲ ਪਈ ਸੀ ਤੇ ਮੇਰੇ ਡਰਿਪ ਲੱਗੀ ਹੋਈ ਸੀ। ਜਦੋਂ ਡਰਿਪ ਖਤਮ ਹੋਈ ਤਾਂ ਅਸੀਂ ਘਰ ਵਾਪਸ ਆ ਗਏ ਤੇ ਘਰ ਆ ਕੇ ਮੇਰਾ ਪਤੀ ਕਹਿਣ ਲੱਗਿਆ ਕਿ ਜਿਹੜਾ ਘਟੀਆ ਇਲਜ਼ਾਮ ਤੂੰ ਮੇਰੇ ਭਰਾ ਤੇ ਲਾਇਆ, ਜੇ ਤੂੰ ਆਪਣੀ ਮਾਂ ਦੇ ਹੋਰ ਥਾਂ ਤੇ ਰਹਿਣ ਦਾ ਇੰਤਜ਼ਾਮ ਨਾ ਕੀਤਾ ਤਾਂ ਮੈਂ ਤੈਨੂੰ ਵੀ ਇਸ ਘਰ ਤੋਂ ਬਾਹਰ ਕੱਢ ਦੇਵਾਂਗਾ ਤੇ ਤੈਨੂੰ ਤਲਾਕ ਦੇ ਦੇਵਾਂਗਾ। ਪਰ ਜੇ ਤੂੰ ਬੇਹੋਸ਼ ਹੋ ਕੇ ਨਾ ਡਿੱਗਦੀ ਤਾਂ ਜਿਹੜੀ ਗੱਲ ਮੈਨੂੰ ਹੁਣ ਡਾਕਟਰ ਨੇ ਕਹੀ ਹੈ, ਹੁਣ ਮੈਂ ਤੈਨੂੰ ਕਦੇ ਵੀ ਨਹੀਂ ਛੱਡ ਸਕਦਾ, ਤੂੰ ਤਾਂ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਹੈ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਸਰੀਰ ਵਿੱਚ ਜਾਨ ਨਹੀਂ ਸੀ, ਪਰ ਮੇਰੇ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਸੀ। ਪਰ ਜਿਸ ਹਾਲਤ ਵਿੱਚ ਮੈਂ ਸੀ, ਮੈਨੂੰ ਬੱਚੇ ਦੀ ਖੁਸ਼ਖਬਰੀ ਵੀ ਚੰਗੀ ਨਾ ਲੱਗੀ। ਮੈਨੂੰ ਤਾਂ ਸਮਝ ਨਹੀਂ ਆ ਰਹੀ ਸੀ ਕਿ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ ਤੇ ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਨੂੰ ਖੁਸ਼ ਹੋਣਾ ਚਾਹੀਦਾ ਜਾਂ ਉਦਾਸ। ਮੇਰਾ ਤਾਂ ਦਿਲ ਦਿਮਾਗ ਬਿਲਕੁਲ ਵੀ ਕੰਮ ਨਹੀਂ ਸੀ ਕਰਦਾ। ਮੇਰੇ ਪਤੀ ਬੋਲ ਰਹੇ ਸਨ ਕਿ ਤੇ ਕਹਿ ਰਹੇ ਸਨ ਕਿ ਦੇਖ ਅਮਨ, ਮੈਂ ਤੇਰੀ ਵੀ ਬਹੁਤ ਇੱਜ਼ਤ ਕਰਦਾ ਤੇ ਤੇਰੀ ਮਾਂ ਦੀ ਵੀ। ਸਾਡੇ ਖਾਨਦਾਨ ਵਿੱਚ ਔਰਤ ਦੀ ਇੱਜ਼ਤ ਕਰਨਾ ਸਾਡਾ ਪਹਿਲਾ ਫਰਜ਼ ਹੈ। ਸਾਰੇ ਪਿੰਡ ਵਿੱਚ ਸਾਡੇ ਤਿੰਨਾਂ ਬਾਰੇ ਕਦੇ ਵੀ ਕੋਈ ਅਜਿਹੀ ਗੱਲ ਨਹੀਂ ਸੁਣੀ ਕਿ ਕੋਈ ਸਾਡੇ ਵੱਲ ਉਂਗਲ ਚੱਕ ਕੇ ਕਹਿ ਦੇਵੇ ਕਿ ਅਸੀਂ ਕਿਸੇ ਔਰਤ ਨੂੰ ਬੁਰੀ ਨਜ਼ਰ ਨਾਲ ਦੇਖਿਆ। ਜਿਹੜਾ ਇਲਜ਼ਾਮ ਤੂੰ ਸੋਨੂ ਦੇ ਉੱਪਰ ਲਗਾਇਆ ਹੈ, ਉਹ ਬਹੁਤ ਝੂਠਾ ਹੈ। ਤੇਰੇ ਲਈ ਇਹ ਠੀਕ ਹੋਵੇਗਾ ਕਿ ਤੂੰ ਮੁਆਫੀ ਮੰਗ। ਪਾਪਾ ਤੇਰੀ ਗੱਲ ਤੋਂ ਬਹੁਤ ਨਾਰਾਜ਼ ਹਨ। ਜੇ ਤੂੰ ਮਾਫੀ ਨਾ ਮੰਗੀ ਤਾਂ ਤੇਰੀ ਮਾਂ ਵੀ ਇਸ ਘਰ ਵਿੱਚ ਨਹੀਂ ਰਹਿ ਸਕੇਗੀ। ਹੁਣ ਤੂੰ ਇਹ ਸੋਚ ਲੈ, ਤੈਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਮੈਨੂੰ ਤਾਂ ਇਹੀ ਸੋਚ ਕੇ ਹੈਰਾਨੀ ਹੈ ਕਿ ਇਹ ਤੂੰ ਕਿਵੇਂ ਸੋਚ ਲਿਆ। ਉਹ ਮੈਨੂੰ ਬਹੁਤ ਹੀ ਅਜੀਬ ਨਜ਼ਰਾਂ ਨਾਲ ਦੇਖ ਰਹੇ ਸਨ। ਮੈਂ ਉੱਠ ਕੇ ਆਪਣੀ ਮਾਂ ਦੇ ਨਾਂ ਦੀਆਂ ਰਿਪੋਰਟਾਂ ਆਪਣੇ ਪਤੀ ਰਵੀ ਦੇ ਸਾਹਮਣੇ ਰੱਖ ਦਿੱਤੀਆਂ ਤੇ ਮੈਂ ਰੋਣ ਲੱਗ ਪਈ। ਜਦੋਂ ਰਵੀ ਨੇ ਫੜ ਕੇ ਉਹ ਰਿਪੋਰਟਾਂ ਪੜ੍ਹੀਆਂ ਤਾਂ ਉਹਨੂੰ ਰਵੀ ਨੂੰ ਵੀ ਇੱਕ ਝਟਕਾ ਲੱਗਿਆ। ਉਹ ਵਾਰ-ਵਾਰ ਰਿਪੋਰਟਾਂ ਪੜ੍ਹਨ ਲੱਗੇ। ਹੁਣ ਤੁਸੀਂ ਦੱਸੋ ਕਿ ਇਹ ਰਿਪੋਰਟ ਦੇਖ ਕੇ ਤੁਸੀਂ ਕੀ ਕਹੋਗੇ? ਮੈਂ ਜੋ ਵੀ ਕੁਝ ਕਿਹਾ ਠੀਕ ਕਿਹਾ ਜਾਂ ਗਲਤ? ਕਿਉਂਕਿ ਮੇਰੀ ਮਾਂ ਛੇ ਮਹੀਨਿਆਂ ਤੋਂ ਆਪਣੇ ਨਾਲ ਰਹਿ ਰਹੀ ਹੈ। ਰਾਤ ਨੂੰ ਕੋਈ ਅਜਿਹਾ ਬੰਦਾ ਆਉਂਦਾ ਜਿਹੜਾ ਨਸ਼ਾ ਦੇ ਕੇ ਮੇਰੀ ਮਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਸੀ ਤੇ ਮੇਰੀ ਮਾਂ ਨੂੰ ਬੇਹੋਸ਼ ਕਰ ਦਿੰਦਾ ਸੀ। ਮੇਰੀ ਮਾਂ ਦੇਖ ਨਹੀਂ ਸਕਦੀ ਸੀ, ਪਰ ਉਹ ਪਹਿਚਾਣ ਜਾਂਦੀ ਸੀ ਕਿ ਉਹ ਕੌਣ ਹੁੰਦਾ ਸੀ ਜਿਹੜਾ ਮੇਰੀ ਮਾਂ ਨੂੰ ਰੋਜ਼ ਪਰੇਸ਼ਾਨ ਕਰਦਾ ਸੀ। ਮੈਂ ਕਿਸ ਤੇ ਸ਼ੱਕ ਕਰਾਂ? ਹੁਣ ਤੁਸੀਂ ਦੱਸੋ। ਮੈਂ ਸੋਨੂੰ ਤੋਂ ਮੁਆਫੀ ਮੰਗਣ ਦਾ ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਆਪਣਾ ਘਰ ਬਚਾਉਣ ਦੀ ਖਾਤਰ ਸੋਨੂੰ ਤੋਂ ਮਾਫੀ ਮੰਗ ਲਵਾਂਗੀ। ਹੁਣ ਤੁਸੀਂ ਦੱਸੋ, ਜਿਸ ਹਾਲਤ ਵਿੱਚ ਮੈਂ ਤੇ ਮੇਰੀ ਮਾਂ ਹਾਂ, ਇਸ ਗੱਲ ਦਾ ਜ਼ਿੰਮੇਵਾਰ ਆਖਿਰ ਕੌਣ ਹੈ? ਮੈਨੂੰ ਤੁਹਾਡੀ ਸ਼ਰੀਫੀਅਤ ਤੇ ਵੀ ਵਿਸ਼ਵਾਸ ਹੈ, ਪਰ ਮੈਂ ਇਹ ਗੱਲ ਆਪਣੇ ਆਂਢ ਗੁਆਂਢ ਵਿੱਚ ਨਹੀਂ ਸੀ ਫੈਲਾਉਣਾ ਚਾਹੁੰਦੀ। ਮੇਰੀ ਮਾਂ ਤੁਹਾਡੇ ਘਰ ਵਿੱਚ ਰਹਿ ਕੇ ਕਿਵੇਂ ਇਸ ਹਾਲ ਦਾ ਸ਼ਿਕਾਰ ਹੋ ਗਈ? ਆਖਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਜੇਕਰ ਤੁਹਾਡਾ ਭਰਾ ਤੇ ਤੁਸੀਂ ਸੱਚੇ ਹੋ ਤਾਂ ਤੁਸੀਂ ਮੈਨੂੰ ਰਿਪੋਰਟਾਂ ਕਰਵਾ ਕੇ ਦਿਓ। ਜੇਕਰ ਸੱਚਾਈ ਦਾ ਪਤਾ ਲੱਗ ਗਿਆ ਤਾਂ ਤੁਸੀਂ ਮੈਨੂੰ ਫਿਰ ਕੁਝ ਵੀ ਕਹਿ ਦਿਓ, ਮੈਨੂੰ ਮਨਜ਼ੂਰ ਹੋਵੇਗਾ। ਚਾਹੇ ਮੈਨੂੰ ਘਰ ਤੋਂ ਕੱਢ ਦਿਓ, ਪਰ ਤੁਸੀਂ ਮੈਨੂੰ ਤਿੰਨੇ ਡੀ ਐਨ ਏ ਰਿਪੋਰਟ ਕਰਵਾ ਕੇ ਦਿਓ। ਜਦੋਂ ਡੀ ਐਨ ਏ ਰਿਪੋਰਟ ਉਹਨਾਂ ਨੇ ਕਰਵਾਈ ਤਾਂ ਮੈਂ ਉਹ ਰਿਪੋਰਟ ਦੇਖ ਕੇ ਹੈਰਾਨ ਸੀ, ਕਿਉਂਕਿ ਉਹ ਤਾਂ ਤਿੰਨੇ ਹੀ ਬੇਕਸੂਰ ਸਨ। ਫਿਰ ਮੇਰੇ ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਸ਼ਾਇਦ ਉਹਨਾਂ ਨੇ ਰਿਪੋਰਟ ਗਲਤ ਬਣਵਾਈ ਹੋਵੇਗੀ, ਪਰ ਮੈਂ ਇਹ ਵੀ ਨਹੀਂ ਸੀ ਸੋਚ ਸਕਦੀ, ਕਿਉਂਕਿ ਉਸ ਦਿਨ ਮੈਂ ਹੀ ਉਹਨਾਂ ਦੇ ਨਾਲ ਹਸਪਤਾਲ ਗਈ ਸੀ ਜਿੱਥੇ ਉਹਨਾਂ ਦਾ ਇਹ ਟੈਸਟ ਹੋਇਆ ਸੀ। ਉਹ ਵੀ ਇੱਕ ਸਰਟੀਫਿਕੇਟਡ ਲੈਬ ਸੀ। ਆਖਿਰ ਕੌਣ ਸੀ ਜਿਹੜਾ ਮੇਰੀ ਮਾਂ ਦੇ ਨਾਲ ਇਹ ਸਭ ਕੁਝ ਕਰ ਰਿਹਾ ਸੀ? ਫਿਰ ਰਵੀ ਨੇ ਮੇਰੀ ਮਾਂ ਦੇ ਕਮਰੇ ਵਿੱਚ ਇੱਕ ਕੈਮਰਾ ਲਗਾ ਦਿੱਤਾ। ਫਿਰ ਇੱਕ ਰਾਤ ਜਦੋਂ ਮੇਰੀ ਮਾਂ ਦੇ ਕਮਰੇ ਵਿੱਚ ਇੱਕ ਬੰਦਾ ਦਾਖਲ ਹੋਇਆ ਤਾਂ ਮੇਰਾ ਪਤੀ ਉਸੇ ਟਾਈਮ ਹੀ ਮੇਰੀ ਮਾਂ ਦੇ ਕਮਰੇ ਵਿੱਚ ਚਲਾ ਆਇਆ ਤੇ ਉਸ ਬੰਦੇ ਨੂੰ ਫੜ ਲਿਆ। ਉਹਨੇ ਆਪਣਾ ਚਿਹਰੇ ਨੂੰ ਪੂਰਾ ਚੰਗੀ ਤਰ੍ਹਾਂ ਢੱਕਿਆ ਹੋਇਆ ਹੈ ਹੋਇਆ ਸੀ। ਜਦੋਂ ਉਸ ਦੇ ਮੂੰਹ ਤੋਂ ਕੱਪੜਾ ਲਾਹਿਆ ਤਾਂ ਮੈਂ ਹੈਰਾ ਤਾਂ ਉਹ ਹੈਰਾਨ ਰਹਿ ਗਿਆ ਤੇ ਉਹ ਤਾਂ ਸਾਡੇ ਗੁਆਂਢ ਦਾ ਹੀ ਇੱਕ ਬੰਦਾ ਸੀ, ਕਿਉਂਕਿ ਮੇਰੇ ਮਾਂ ਦੇ ਕਮਰੇ ਦੀ ਖਿੜਕੀ ਇੱਕ ਪਿਛਲੀ ਪਾਸੇ ਖੁੱਲ੍ਹਦੀ ਸੀ ਤੇ ਉਹ ਬੰਦਾ ਮੇਰੀ ਮਾਂ ਦੇ ਕਮਰੇ ਵਿੱਚ ਉਸੇ ਖਿੜਕੀ ਰਾਹੀਂ ਆਉਂਦਾ ਸੀ। ਰਾਤ ਨੂੰ ਮੇਰੀ ਮਾਂ ਨੂੰ ਨਸ਼ੇ ਦੀ ਦਵਾਈ ਸੁੰਘਾ ਕੇ ਉਸ ਦੇ ਨਾਲ ਉਹ ਗਲਤ ਕੰਮ ਕਰਦਾ ਸੀ। ਫਿਰ ਉਸਨੇ ਰਵੀ ਨੇ ਉਸੇ ਟਾਈਮ ਹੀ ਪੁਲਿਸ ਨੂੰ ਬੁਲਾ ਲਿਆ ਤੇ ਉਸ ਬੰਦੇ ਨੂੰ ਪੁਲਿਸ ਨੂੰ ਫੜਾ ਦਿੱਤਾ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀਆਂ ਵਧੀਆ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਲਾਈਕ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।